ਮਨਰੇਗਾ ਦਾ ਕਾਨੂੰਨ ਇਹ ਆ ਮਨਰੇਗਾ ਦਾ ਵੀ ਜਿਹੜਾ ਕੰਮ ਅਸੀਂ ਲੈਣਾ ਗਾ, ਅਸੀਂ ਕਈ ਵਾਰੀ ਕਿਸੇ ਅਦਾਰੇ ਤੋਂ ਲੈਂਦੇ ਹਾਂ ਜਾ ਕੇ, ਕਿਤੇ ਕਿਸੇ ਅਦਾਰੇ ਤੋਂ ਲੈਂਦੇ ਹਾਂ। ਇਸ ਅਸਲ ਕੰਮ ਆਗਾ ਅਸੀਂ ਅਰਜੀ ਤੇ ਲੈਣਾ। ਜਦੋਂ ਅਸੀਂ ਅਰਜੀ ਲਾ ਦਿੱਤੀ ਕੰਮ ਦੀ ਭਰ ਕੇ, ਫਿਰ ਸਾਡਾ ਕੰਮ ਆ ਗਿਆ ਉਹਦੇ ਉੱਤੇ, ਫਿਰ ਅਸੀਂ ਉਹਦੇ ਉੱਤੇ ਨਿਯੁਕਤੀ ਪੱਤਰ ਲੈਣਾ ਗਾ। ਜਦ ਅਸੀਂ ਨਿਯੁਕਤੀ ਪੱਤਰ ਲੈਣਾ ਗਾ ਤਾਂ ਫਿਰ ਅਸੀਂ ਕੰਮ ਤੇ ਲੱਗ ਜਾਣਾ। ਹੁਣ ਬਾਈ ਚਾਂਸ ਅਰਜੀ ਭਰਤੀ ਅਸੀਂ ਨੇ, ਕੰਮ ਸਾਨੂੰ ਮਿਲਿਆ ਨਹੀਂ ਹੈਗਾ, ਤਾਂ ਉਹਦੇ ਉੱਤੇ ਇੱਕ ਅਸੀਂ ਭੱਤੇ ਦੀ ਅਰਜੀ ਲਾਵਾਂਗੇ। ਉਹ ਕਿੱਥੇ ਲਾਵਾਂਗੇ? ਉਹ ਬਲਾਕ 'ਚ ਨਹੀਂ ਲਾਵਾਂਗੇ ਜਾ ਕੇ, BDO ਦਫ਼ਤਰ ਨਹੀਂ ਲਾਵਾਂਗੇ ਜਾ ਕੇ, ਉਹ ਅਸੀਂ ਲਾਵਾਂਗੇ ਜਾ ਕੇ ਆਪਾਂ ਆਪਣੇ ADC ਦਫ਼ਤਰ ਦੇ ਵਿੱਚ। ਤਾਂ ਕਿਤੇ ਸਾਡੀ ਮਨਰੇਗਾ ਨੇ ਕਿਤੇ ਸਹੀ ਚੱਲਣਾ ਗਾ। ਹੁਣ ਅਸੀਂ ਕੀ ਕਰ ਰਹੇ ਆਂਗੇ? ਹੁਣ ਸਾਡਾ ਮਤਲਬ ਅਸੀਂ ਕਿਤੇ ਮੇਟ ਕੋਲੇ ਜਾਂਦੇ ਆਂਗੇ, ਉਹ ਸਾਡਾ ਨਾਮ ਨਹੀਂ ਲਿਖਦੀ, ਫਿਰ ਅਸੀਂ ਉਹਨੂੰ ਗਾਲਾਂ ਵੀ ਕੱਢਦੇ ਆਂਗੇ। ਵੀ ਜਦੋਂ ਅਸੀਂ ਸਹੀ ਤਰੀਕੇ ਨਾਲ ਕੰਮ ਮੰਗਾਂਗੇ, ਨਾ ਸਾਨੂੰ ਕੋਈ ਗਾਲੀ ਗਲੋਚ ਕਰਨ ਦੀ ਲੋੜ ਆਗੀ, ਨਾ ਸਾਨੂੰ ਕਿਸੇ ਨੂੰ ਮਾੜਾ ਬੋਲਣ ਦੀ ਲੋੜ ਆਗੀ। ਉਹਦੇ ਉੱਤੇ ਜੇ ਅਸੀਂ ਸਹੀ ਤਰੀਕੇ ਨਾਲ ਚੱਲੇ ਆਂਗੇ ਤਾਂ ਫਿਰ ਅਸੀਂ ਸਹੀ ਨਾਲ ਸਾਡਾ ਕੰਮ ਬਣੂਗਾ। ਇਹ ਆ ਗਈ ਇੱਕ ਮਨਰੇਗਾ ਦੀ ਉਹ। ਹੁਣ ਮੰਨ ਕੇ ਚਲੋ ਜੀ, ਕਹਿੰਦੇ ਨੇ, ਅਗਲਾ ਕਹਿੰਦਾ ਅਰਜੀ ਦਾ ਕੀ ਮਤਲਬ ਹੋਇਆ? ਹੁਣ ਕਿੰਨੀਆਂ ਮੌਤਾਂ ਹੋ ਗਈਆਂ ਸਾਡੀਆਂ, ਸਾਡੇ ਕਿੰਨੇ ਆਗੂ ਜਾਂ ਸਾਡੇ ਕਿੰਨੇ ਵਰਕਰ ਮਨਰੇਗਾ ਦੇ ਵਿੱਚ ਮਰ ਗਏ। ਉੱਥੇ ਕੀ ਕਹਿੰਦਾ ਪ੍ਰਸ਼ਾਸਨ? ਮੈਂ ਕਈ ਥਾਵਾਂ ਸੁਣ ਲਿਆ, ਪ੍ਰਸ਼ਾਸਨ ਕਹਿੰਦਾ ਇਹ ਤਾਂ ਜੀ ਸਾਡਾ ਅਦਾਰਾ ਹੀ ਨਹੀਂ ਹੈਗਾ, ਇਹ ਤਾਂ ਸਾਡਾ ਮਹਿਕਮਾ ਹੀ ਨਹੀਂ ਹੈਗਾ। ਦਫ਼ਤਰ ਦੇ ਵਿੱਚੋਂ ਜਦੋਂ ਕੰਮ ਨਿਕਲਿਆ ਨਾ, BDO ਦਫ਼ਤਰੋਂ ਨਿਕਲਿਆ, BDO ਦਫ਼ਤਰ ਨੇ ਦਿੱਤੇ ਨੇ ਬੰਦੇ, ਕਿੱਥੇ ਦਿੱਤੇ ਨੇ? ਕਿਸੇ ਹੋਰ ਨੇ ਨਹੀਂ ਉਹ ਦਿੱਤੇ ਬੰਦੇ, ਕੰਮ ਬੰਦੇ BDO ਦਫ਼ਤਰ ਨੇ ਦਿੱਤੇ ਨੇ। ਫਿਰ ਉਹਨਾਂ ਦਾ ਜ਼ਿੰਮੇਵਾਰ ਵੀ BDO ਦਫ਼ਤਰ ਆਗਾ। ਜੇ ਉਹਨਾਂ ਨੂੰ ਕੁਝ ਦੇਣਾ ਗਾ ਤਾਂ BDO ਦਫ਼ਤਰ ਹੀ ਉਹਨਾਂ ਦਾ ਜ਼ਿੰਮੇਵਾਰ ਆਗਾ, ਪਰ ਅਸੀਂ ਨਹੀਂ ਕਰ ਰਹੇ। ਹੁਣ ਪਿਛਲੇ ਦਿਨਾਂ 'ਚ ਸਭ ਤੋਂ ਪਹਿਲਾਂ ਆਪਣੇ ਇਲਾਕੇ ਦੀ ਲਾਈਏ, ਬਿਸ਼ਨਪੁਰੇ ਦੇ ਵਿੱਚ ਕਾਂਡ ਹੋਇਆ, ਉੱਥੇ ਐਡਾ ਵੱਡਾ ਸੰਘਰਸ਼ ਵਿੱਢਿਆ ਗਿਆ, ਬਹੁਤ ਵੱਡਾ ਹੋਇਆ। ਉੱਥੇ ਕੀ ਹੋਇਆ ਫਿਰ? ਅਸੀਂ ਲੋਕ ਲੜੇ, ਉਹਨਾਂ ਨੂੰ ਜੋ ਵੀ ਕੁਛ ਦਵਾਇਆ, ਲੜ ਕੇ ਦਵਾਇਆ, ਫਿਰ ਕੀ ਬਣਿਆ? ਉਸ ਤੋਂ ਬਾਅਦ ਉਹਨਾਂ ਨੇ ਕੀ ਕਰ ਦਿੱਤਾ? ਉਦੋਂ ਬਾਅਦ ਬੰਦੇ ਭੱਜ ਗਏ, ਡਰਾਏ ਗਏ, ਫਿਰ ਸਾਨੂੰ ਧਮਕਾਇਆ ਜਾਂਦਾ, ਸਾਨੂੰ ਕੁੱਟਿਆ ਜਾਂਦਾ ਗਾ। ਜੇ ਅਸੀਂ ਅਰਜੀ ਤੇ ਕੰਮ ਲਿਆ ਹੋਵੇ, ਸਾਡੇ ਕੋਲੇ ਨਿਯੁਕਤੀ ਪੱਤਰ ਹੋਵੇ, ਅਸੀਂ ਇੱਕ ਅਫਸਰ ਨੂੰ ਘੇਰ ਸਕਦੇ ਹਾਂ ਜਾ ਕੇ, ਆਹ ਬੰਦਾ ਤੈਂ ਨਿਯੁਕਤ ਕਰਿਆ ਸੀ, ਨਾ ਕਿ ਮੈਂ ਕਰਿਆ ਸੀ। ਪਰ ਅਸੀਂ ਨਹੀਂ ਸਮਝ ਲੱਗੀ ਸਾਨੂੰ ਇਹ ਗੱਲਾਂ ਦੀ। ਪਿਛਲੇ ਦਿਨਾਂ ਦੇ ਵਿੱਚ ਖੇੜੀ ਦੇ ਵਿੱਚ ਕੁੜੀ ਰਾਣੀ ਕੌਰ ਮੇਟ ਸੀ, ਉਹ ਮੁੱਕੀ। ਉਹਨਾਂ ਨੇ ਉੱਥੇ ਕਹਿ ਦਿੱਤਾ ਜੀ, ਕਹਿੰਦੇ ਤੇ ਗਲਤ ਥਾਵੇਂ ਹਾਜ਼ਰੀ ਲਾਉਣ ਜਾ ਰਹੀ ਸੀ। ਫਿਰ ਉਹਨਾਂ ਨੂੰ ਪੁੱਛਿਆ, ਭਾਈ ਗਲਤ ਕਿਹੜਾ ਹੈ, ਅਮਰੀਕਾ 'ਚ ਗਈ ਸੀ, ਤੁਹਾਡੇ ਕੰਮ ਦੇ ਕੱਢੇ ਹੋਏ ਦੀ ਗਈ ਆ ਕੁੜੀ ਹਾਜ਼ਰੀ ਲਾਉਣ। ਉੱਥੇ ਵੀ ਧਰਨਾ ਲਾਉਣਾ ਪਿਆ, ਉੱਥੇ ਵੀ ਹਰਾਸਮੈਂਟ ਹੋਣਾ ਪਿਆ, ਲੋਕਾਂ ਨੂੰ ਹਰਾਸਮੈਂਟ ਕੀਤਾ, ਤਾਂ ਅਸੀਂ ਉਸ ਨੂੰ ਕੁਛ ਦਵਾਇਆ। ਆਪਾਂ ਪਿੱਛੇ ਇੱਥੇ ਵਗ ਜਾਈਏ, ਆ ਬਾਪੂ ਸ਼ੇਰ ਸਿੰਘ ਮੁੱਕਿਆ ਗਾ ਆਪਣੇ, ਕੀ ਕਹਿੰਦੇ ਨੇ, ਭਾਈ ਕੀ ਪਸੌਰ, ਉਹਦੇ ਸੱਪ ਲੜ ਗਿਆ।